ਪੰਜਾਬ ਵਿੱਚ ਵਧੀ ਗਰਮੀ ਦਾ ਕਾਰਨ ਰੁੱਖਾਂ ਦੀ ਵੱਡੇ ਪੱਧਰ ਤੇ ਕਟਾਈ, ਪਰ ਰੁੱਖਾਂ ਨੂੰ ਲੈਣ ਦੀ ਸਪੀਚ ਦਾ ਘੱਟ ਹੈ। ਪਰ ਪੰਜਾਬ ਦੀਆਂ ਸਿਰਮੌਰ ਜਥੇਬੰਦੀਆਂ ਵੱਲੋਂ ਰੁੱਖ ਲਗਾਉਣ ਦੀ ਮੁਹਿੰਮ ਵੱਡੇ ਪੱਧਰ ਤੇ ਚਲਾਈ ਜਾ ਰਹੀ ਹੈ। ਦੱਸ ਦਈਏ ਕਿ ਇਹ ਮੁਹਿੰਮ ਦੇ ਤਹਿਤ ਅੱਜ ਪੰਜਾਬ ਮੀਡੀਆ ਪ੍ਰੈਸ ਕਲੱਬ ਨਕੋਦਰ ਵੱਲੋਂ ਦੁਆਬੇ ਦੇ ਪਿੰਡਾਂ ਦੇ ਵਿੱਚ ਪੰਜਾਹ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਦੀ ਸ਼ੁਰੂਆਤ ਸ਼ਾਹਕੋਟ ਸਬ ਡਵੀਜ਼ਨ ਦੇ ਪਿੰਡ ਅਕਬਰਪੁਰ ਤੋਂ ਸ਼ੁਰੂਆਤ ਕੀਤੀ ਗਈ ਹੈ। ਪੰਜਾਬ ਮੀਡੀਆ ਪ੍ਰੈਸ ਕਲੱਬ ਦੇ ਕੈਸ਼ੀਅਰ ਸਰਦਾਰ ਗਗਨਦੀਪ ਸਿੰਘ ਦੇ ਪਿੰਡ ਅਕਬਰਪੁਰ ਤੋਂ ਬੂਟੇ ਲਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਇਸ ਕਾਰਜ ਨੂੰ ਨੇਪਰੇ ਚਾੜ੍ਹਨ ਲਈ ਨਾਇਬ ਤਹਿਸੀਲਦਾਰ ਸਰਦਾਰ ਗੁਰਦੀਪ ਸਿੰਘ ਸੰਧੂ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਆਪਣੇ ਕਰ ਕਮਲਾਂ ਨਾਲ ਬੂਟੇ ਲਾਉਣ ਦੇ ਮੁਹਿੰਮ ਸ਼ੁਰੂਆਤ ਕੀਤੀ ਹੈ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਉਣ।
ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ, ਮਿਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਪੰਡਾਲ ਵਿੱਚ ਜਿੰਨੇ ਵੀ ਸਾਡੇ ਦੂਰੋਂ ਨੇੜਿਓਂ ਚੱਲ ਕੇ ਆਏ ਵੀਰ, ਸਾਰਿਆਂ ਨੂੰ welcome, ਜੀ ਆਇਆਂ ਨੂੰ। ਬਹੁਤ ਬਹੁਤ ਧੰਨਵਾਦ ਪੰਜਾਬ ਪ੍ਰੈਸ ਕਲੱਬ ਮੀਡੀਆ ਵਾਲਿਆਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਕਿਉਂਕਿ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਇੱਕ ਰੁੱਖ ਤੇ ਸੌ ਸੁੱਖ, ਇੱਕ ਰੁੱਖ ਤੇ ਸੌ ਸੁੱਖ। ਬਿਲਕੁਲ ਸਹੀ ਗੱਲ ਆ, ਕਿਉਂਕਿ ਰੁੱਖ ਸਾਨੂੰ ਫੁੱਲ ਵੀ ਦਿੰਦਾ, ਫਲ ਵੀ ਦਿੰਦਾ, ਛਾਂ ਵੀ ਦਿੰਦਾ, ਬਾਲਣ ਵੀ ਦਿੰਦਾ, ਤੇ ਕਈ ਰੁੱਖ ਇਹੋ ਜਿਹੇ ਆ ਜਿਹੜੇ ਸਾਨੂੰ ਦਵਾਈਆਂ ਵੀ ਦਿੰਦੇ ਆ। ਸੋ ਇਸ ਕਰਕੇ ਰੁੱਖ ਲਾਉਣਾ ਬਹੁਤ ਜ਼ਰੂਰੀ ਆ। ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇੰਨੀ ਕੁ ਜ਼ਿਆਦਾ ਗਰਮੀ ਸੀ, ਇੰਨੀ ਕੁ ਜ਼ਿਆਦਾ ਗਰਮੀ ਸੀ ਵੀ ਜਿਹੜੇ ਆਪਾਂ ਏਸੀ ਲਗਾਏ ਸੀ, ਕੂਲਰ ਲਗਾਏ ਸੀ, ਇੱਕ ਵਾਰੀ ਉਹ ਵੀ ਹੱਥ ਖੜੇ ਕਰ ਗਏ ਸੀ, ਕਿਉਂਕਿ ਕੂਲਰ ਨਾਲ ਵੀ ਕੋਈ ਅਸਰ ਨਹੀਂ ਸੀ ਹੁੰਦਾ ਤੇ ਏਸੀ ਨਾਲ ਵੀ ਅਸਰ ਨਹੀਂ ਸੀ ਹੁੰਦਾ। ਉਹਦਾ ਕਾਰਨ ਸੀਗਾ ਜਿਹੜੇ ਆਪਾਂ ਏਸੀ ਕੂਲਰ ਲਗਾਉਂਦੇ ਆ, ਉਹ ਇੱਕ ਆਰਟੀਫੀਸ਼ੀਅਲ ਸਾਧਨ ਆ ਗਰਮੀ ਤੋਂ ਬਚਣ ਦਾ, ਉਹ ਗੈਰ ਕੁਦਰਤੀ ਸਾਧਨ ਆ। ਪਰ ਜੇ ਆਪਾਂ ਕੁਦਰਤੀ ਢੰਗ ਨਾਲ ਗਰਮੀ ਤੋਂ ਬਚਣਾ ਚਾਹੁੰਦੇ ਆ, ਤਾਂ ਉਹਦੇ ਲਈ ਸਭ ਤੋਂ ਵਧੀਆ ਸਾਧਨ ਇਹੋ ਹੀ ਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ। ਤੇ ਮੈਂ ਆਪਣੀ ਹਰ ਇੱਕ ਸਪੀਚ ਵਿੱਚ ਕਹਿੰਦਾ ਹੁੰਦਾ ਕਿ ਤੁਸੀਂ ਸਭ ਲੋਕਾਂ ਨੇ ਦੁਬਈ ਬਾਰੇ ਸੁਣਿਆ ਹੋਣਾ। ਦੁਬਈ ਦਾ ਟੈਂਪਰੇਚਰ ਕਿਸੇ ਵੇਲੇ ਪਚਵੰਜਾ ਡਿਗਰੀ ਹੁੰਦਾ ਸੀ ਤੇ ਆਪਣੇ ਦੇਸ਼ ਦਾ ਟੈਂਪਰੇਚਰ ਬੱਤੀ ਡਿਗਰੀ ਹੁੰਦਾ ਸੀ। ਦੁਬਈ ਵਾਲਿਆਂ ਨੇ ਮਿਹਨਤ ਕਰ ਕਰਕੇ, ਮਿਹਨਤ ਕਰ ਕਰਕੇ, ਉਹਨਾਂ ਦੀ ਆਪਣੀ ਜਿਹੜੀ ਜ਼ਮੀਨ ਸੀ ਉਹ ਉਪਜਾਊ ਨਹੀਂ ਸੀ, ਉਹਦੇ ਵਿੱਚ ਬੂਟੇ ਨਹੀਂ ਸੀ ਲੱਗਦੇ। ਉਹਨਾਂ ਨੇ ਪਾਕਿਸਤਾਨ ਤੋਂ, ਦੂਜਿਆਂ ਦੇਸ਼ਾਂ ਤੋਂ ਮਿੱਟੀ ਲਿਆ ਲਿਆ ਕੇ ਜਹਾਜ਼ ਰਾਹੀਂ ਇੰਨੀ ਮਿਹਨਤ ਕੀ ਕੀਤੀ ਤੇ ਆਪਣੇ ਦੇਸ਼ ਵਿੱਚ ਬੂਟੇ ਲਗਾ ਕੇ ਉਹਨਾਂ ਨੇ ਪਚਵੰਜਾ ਤੋਂ ਟੈਂਪਰੇਚਰ ਤੀਹ ਬੱਤੀ ਤੇ ਲੈ ਆਂਦਾ। ਦੁਬਈ ਵਿੱਚ ਵੀਹ ਵੀਹ ਪੱਚੀ ਪੱਚੀ ਸਾਲ ਤੱਕ ਕਦੀ ਬਰਦਾ- ਬਰਸਾਤ ਨਹੀਂ ਸੀ ਹੁੰਦੀ, ਪਰ ਹੁਣ ਤੁਸੀਂ ਦੇਖੋ ਵੀ ਉੱਥੇ ਹਰ ਛੇ ਮਹੀਨੇ ਬਾਅਦ ਜਾਂ ਹਰ ਤਿੰਨ ਮਹੀਨੇ ਬਾਅਦ ਬਰਸਾਤ ਹੁੰਦੀ ਆ। ਉਹਨਾਂ ਆਪਣਾ ਟੈਂਪਰੇਚਰ ਪਚਵੰਜਾ ਤੋਂ ਤੀਹ ਬੱਤੀ ਤੇ ਲਿਆਂਦਾ। ਪਰ ਆਪਾਂ ਹਿੰਦੁਸਤਾਨ ਵਾਲਿਆਂ ਨੇ ਕੀ ਕੀਤਾ? ਦਰਖਤ ਵੱਢ ਵੱਢ ਕੇ, ਨਲਾਇਕੀਆਂ ਕਰ ਕਰਕੇ, ਗਲਤੀਆਂ ਕਰ ਕਰਕੇ ਆਪਣਾ ਆਪਣਾ ਟੈਂਪਰੇਚਰ ਬੱਤੀ ਤੋਂ ਪੰਜਾਹ ਤੱਕ ਲੈ ਗਏ ਆ। ਤੇ ਪੰਜਾਹ ਤੋਂ ਬਵੰਜਾ ਤੇ ਪਚਵੰਜਾ ਤੋਂ ਸੱਠ ਹੁੰਦਿਆਂ ਸ਼ਾਇਦ ਥੋੜਾ ਹੀ ਸਮਾਂ ਲੱਗਣਾ। ਤੇ ਜਦੋਂ ਪਚਵੰਜਾ ਤੋਂ ਸੱਠ ਟੈਂਪਰੇਚਰ ਹੋ ਗਿਆ, ਤਾਂ ਸਾਇੰਟਿਸਟ ਦੱਸਦੇ ਆ ਵੀ ਚੱਲਦੀਆਂ ਗੱਡੀਆਂ ਦੇ ਟਾਇਰ ਫਟ ਜਾ ਕਰਨੇ ਆ, ਜਿਹੜੀ ਆਪਣੀ ਸਕਿਨ ਵਾ ਇਹ ਸੜਨੀ ਸ਼ੁਰੂ ਹੋ ਜਾਣੀ ਆ।
ਕਈ ਚੀਜ਼ਾਂ ਜਿਹੜੀਆਂ ਆਟੋਮੈਟਿਕ ਗਰਮੀ ਦੇ ਨਾਲ ਹੀ ਫਟ ਜਾਇਆ ਕਰਨੀਆਂ ਤਾਂ ਆਪਣੇ ਆਪ ਖਰਾਬ ਹੋ ਜਾਇਆ ਕਰਨੀਆਂ। ਸੋ ਇਸ ਕਰਕੇ ਸਭ ਤੋਂ ਜ਼ਰੂਰੀ ਆ ਰੁੱਖ ਲਗਾਓ, ਕਿਉਂਕਿ ਜਿੰਨੇ ਆਪਣੇ ਦੇਸ਼ ਵਿੱਚ ਰੁੱਖ ਹੋਣਗੇ, ਉਨੀ ਆਪਣੀ ਦੇਸ਼ ਵਿੱਚ ਬਰਸਾਤ ਹੋਊਗੀ, ਤੇ ਜਿੰਨੀ ਦੇਸ਼ ਵਿੱਚ ਬਰਸਾਤ ਹੋਊਗੀ, ਉਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਤੇ ਜਿੰਨੀ ਦੇਸ਼ ਵਿੱਚ ਹਰਿਆਲੀ ਹੋਊਗੀ, ਉਨੀ ਆਪਣੇ ਦੇਸ਼ ਵਿੱਚ ਖੁਸ਼ਹਾਲੀ ਹੋਊਗੀ। ਸੋ ਇੱਕ ਰੁੱਖ ਲਾਉਣ ਨਾਲ ਆਪਾਂ ਨੂੰ ਹਜ਼ਾਰਾਂ ਤਰ੍ਹਾਂ ਦੇ ਫਾਇਦੇ ਮਿਲਦੇ ਆ। ਸੋ ਮੈਂ ਪ੍ਰੈਸ ਮੀਡੀਆ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਇਲਾਕੇ ਦੇ ਵਿੱਚ ਇਹ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਵੈਸੇ ਵੀ ਸਿਆਣੇ ਬਜ਼ੁਰਗ ਕਹਿੰਦੇ ਸੀ ਕਿ ਜੇ ਧਰਤੀ ਉੱਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ, ਜੇ ਧਰਤੀ ਉੱਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ, ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ, ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ। ਸੋ ਜੇ ਆਪਾਂ ਆਪਣੇ ਦੇਸ਼ ਨੂੰ ਬਚਾਉਣਾ, ਆਪਣੇ ਵਾਤਾਵਰਨ ਨੂੰ ਬਚਾਉਣਾ, ਤੇ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ ਉਹ ਸਾਨੂੰ ਗਾਲਾਂ ਨਾ ਕੱਢੇ, ਆਉਣ ਵਾਲੀ ਪੀੜ੍ਹੀ ਸਾਨੂੰ ਲਾਹਨਤਾਂ ਨਾ ਪਾਵੇ, ਤੇ ਉਹਦੇ ਲਈ ਸਭ ਤੋਂ ਵਧੀਆ ਵਾ ਆਪਾਂ ਆਪਣੇ ਜੀਂਦੇ ਜੀ ਘੱਟੋ ਘੱਟ ਦਸ ਦਸ ਰੁੱਖ ਜ਼ਰੂਰ ਲਗਾ ਕੇ ਜਾਈਏ, ਕਿਉਂਕਿ ਜਿਹੜੇ ਰੁੱਖਾਂ ਦੀ ਛਾਂ ਅਸੀਂ ਹੁਣ ਮਾਣ ਰਹੇ ਹਾਂ, ਜਿਹੜੇ ਰੁੱਖਾਂ ਦਾ ਅਸੀਂ ਫਲ ਹੁਣ ਖਾ ਰਹੇ ਹਾਂ, ਉਹ ਰੁੱਖ ਅਸੀਂ ਨਹੀਂ ਲਾਏ, ਸਾਡੇ ਬਜ਼ੁਰਗਾਂ ਨੇ ਲਾਏ ਸੀ। ਸਾਡੇ ਬਜ਼ੁਰਗਾਂ ਨੇ ਲਾਏ ਰੁੱਖਾਂ ਦੀ ਛਾਵਾਂ ਥੱਲੇ ਉਹਨਾਂ ਦੇ ਫਲ ਅਸੀਂ ਖਾ ਰਹੇ ਹਾਂ, ਤੇ ਜਿਹੜੇ ਰੁੱਖ ਅਸੀਂ ਲਾ ਕੇ ਜਾਵਾਂਗੇ, ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੀ ਛਾਵੇਂ ਬੈਠਣਗੀਆਂ, ਉਹਨਾਂ ਦਾ ਫਲ ਖਾਣਗੀਆਂ ਤੇ ਸਾਨੂੰ ਅਸੀਸਾਂ ਦੇਣਗੀਆਂ। ਸੋ ਅੰਤ ਵਿੱਚ ਮੈਂ ਇਹੋ ਕਹਾਂਗਾ ਕਿ ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਰੁੱਖ ਕੁੱਖ ਪਾਣੀ ਨੂੰ ਬਚਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ, ਇਸ ਧਰਤੀ ਨੂੰ ਸਵਰਗ ਬਣਾ ਲਓ ਮੇਰੇ ਦੋਸਤੋ। ਧੰਨਵਾਦ ਜੀ। Thank you, thank you very much.